ਯਾਨੀ ਕਿ ਲੜਕੀ ਦੇ ਪਿਤਾ ਨੂੰ ਦਿੰਦੀ ਹੈ। ਜੋ ਲੜਕੀ ਦਾ ਪਿਤਾ ਹੈਗਾ, ਉਹ ਵੀ ਪਹੁੰਚ ਜਾਂਦਾ ਜੀ, ਲੜਕੀ ਦੀ ਮਾਤਾ ਹੋ ਜਾਂਦੀ ਹੈ। ਇੱਥੇ ਤੁਹਾਨੂੰ ਮੈਂ ਦੱਸਦਾ ਦੋਸਤੋ, ਜਿਹੜਾ ਪਿੰਡ ਹੈ ਨਾ, ਇਹਦੀ ਤਕਰੀਬਨ ਤਕਰੀਬਨ 9000 ਵਸੋਂ ਹੁੰਦੀ ਹੈ, ਯਾਨੀ ਕਿ 9000 ਬੰਦਾ ਉਸ ਪਿੰਡ 'ਚ ਰਹਿੰਦਾ ਹੁੰਦਾ। ਤਾਂ 300-350 ਬੰਦਾ ਉਹਦੇ ਮਾਤਾ ਪਿਤਾ ਨਾਲ ਇਕੱਠਾ ਹੋ ਕੇ ਨਾ ਜੀ, ਜਦੋਂ ਰਾਤ ਹੋ ਜਾਂਦੀ ਹੈ ਤਾਂ ਲੜਕੀ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ। ਉਹ ਕੀ ਕਰਦੇ ਆ, ਉਹ ਘਰ ਤੋਂ ਲੈ ਕੇ ਕਾਲਜ ਤੱਕ ਜਿਹੜਾ ਰਸਤਾ ਸੀਗਾ, ਉਹਦਾ ਚੱਪਾ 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 ਛਾਣਦੇ ਜਾਂਦੇ ਨੇਗੇ। ਲੜਕੀ ਪਰ ਨਹੀਂ ਮਿਲਦੀ। ਉਸ ਤੋਂ ਬਾਅਦ ਨਾ ਉਹ ਕੀ ਕਰਦੇ ਆ, ਜਿਹੜੇ ਬੱਸ ਸਟਾਪ ਤੇ ਲੜਕੀ ਉਤਰਦੀ ਹੁੰਦੀ ਸੀਗੀ, ਉੱਥੇ ਚਲੇ ਜਾਂਦੇ ਆ। ਉੱਥੇ ਲੜਕੀ ਦਾ ਜੋ ਮਾਮਾ ਹੁੰਦਾ, ਉਹਦਾ ਹੋਟਲ ਹੁੰਦਾ ਹੈ ਚਾਹ ਦਾ। ਤਾਂ ਉਹ ਲੜਕੀ ਦੀ ਮਾਤਾ ਹੁੰਦੀ ਹੈ ਜਿਹੜੀ, ਉਹ ਆਪਦੇ ਭਰਾ ਨੂੰ ਪੁੱਛਦੀ ਹੈ ਕਿ ਆਪਣੀ ਬੇਟੀ ਹਾਲੇ ਤੱਕ ਘਰੇ ਨਹੀਂ ਪਹੁੰਚੀ। ਉਹ ਕਹਿੰਦਾ, ਇਹ ਕਿਵੇਂ ਹੋ ਸਕਦਾ ਵੀ ਉਹ ਹਰ ਰੋਜ਼ ਦੀ ਤਰ੍ਹਾਂ ਉਹੀ 4, 4:15 ਵਜੇ ਇੱਥੇ ਉਤਰੀ ਹੈ, ਮੈਨੂੰ ਬਾਏ ਕਰਕੇ ਗਈ ਹੈ, ਆਪਣੇ ਘਰ ਵੱਲ ਗਈ ਹੈ, ਮੈਂ ਖੁਦ ਦੇਖਿਆ ਜਾਂਦੇ ਹੋਏ। ਤਾਂ ਫਿਰ ਉਹੀ ਗੱਲ ਵੀ ਸਾਰੇ ਹੈਰਾਨ ਹੋ ਜਾਂਦੇ ਆ ਵੀ ਇਹ ਕਿਵੇਂ ਹੋ ਸਕਦਾ ਵੀ ਇਹਦਾ ਮਾਮਾ ਕਹਿ ਰਿਹਾ ਵੀ ਲੜਕੀ ਘਰੇ ਗਈ ਹੈ, ਪਰ ਲੜਕੀ ਘਰੇ ਪਹੁੰਚੀ ਹੈ ਨਹੀਂ ਹਜੇ ਤੱਕ। ਇੱਕ ਉੱਥੇ ਨਾ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਦੋਸਤੋ ਕਿ ਜਿਸ ਦਿਨ ਦੀ 9 ਤਰੀਕ ਦੀ ਘਟਨਾ ਹੈ, ਉਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਬਹੁਤ ਮੀਂਹ ਪੈ ਚੁੱਕਿਆ ਸੀਗਾ। 9 ਤਰੀਕ ਨੂੰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, 9 ਤਰੀਕ ਨੂੰ ਰਾਤ ਨੂੰ ਵੀ ਕਾਫੀ ਮੀਂਹ ਪੈ ਰਿਹਾ ਸੀਗਾ। ਚਲੋ, ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਪਿੰਡ ਵਾਸੀਆਂ ਦੇ ਵੱਲੋਂ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਪਰ ਆਵਾਜ਼ਾਂ ਮਾਰਦੇ ਆ, ਪਰ ਲੜਕੀ ਹੈ ਜਿਹੜੀ ਨਹੀਂ ਲੱਭਦੀ ਹੈਗੀ। ਥੱਕ ਹਾਰ ਕੇ ਜੀ ਉਹ ਜੋ ਆਪਦੇ ਪਿੰਡ ਤੋਂ ਤਕਰੀਬਨ 12 ਕਿਲੋਮੀਟਰ ਦੂਰ ਪੁਲਿਸ ਸਟੇਸ਼ਨ ਹੁੰਦਾ ਹੈ ਬੈਲਥਾਂਗੜੀ, ਉੱਥੇ ਕੁੜੀ ਦੇ ਗੁੰਮ ਹੋਣ ਦੀ ਸ਼ਿਕਾਇਤ ਦਰਜ ਕਰਵਾ ਦਿੰਦੇ ਆ। ਉਹ ਪੁਲਿਸ ਨੂੰ ਦੱਸਦੇ ਆ ਕਿ ਉਹਨਾਂ ਦੀ ਧੀ ਐਸਡੀਐਮ ਕਾਲਜ ਦੇ ਵਿੱਚ ਬੀਏ ਦੂਜੇ ਭਾਗ ਦੀ ਵਿਦਿਆਰਥਣ ਹੈ ਤੇ ਹਰ ਰੋਜ਼ ਦੀ ਤਰ੍ਹਾਂ ਕਾਲਜ ਗਈ ਸੀ, ਪਰ ਹਾਲੇ ਤੱਕ ਵਾਪਸ ਨਹੀਂ ਆਈ। ਅਤੇ ਉਹਨਾਂ ਨੇ ਪੁਲਿਸ ਨੂੰ ਇਹ ਵੀ ਗੁਹਾਰ ਲਗਾਈ ਕਿ ਉਹਨਾਂ ਦੀ ਧੀ ਨੂੰ ਲੱਭਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਮੌਕੇ ਤੇ ਮੌਜੂਦ ਪੁਲਿਸ ਅਫਸਰਾਂ ਨੇ ਕਿਹਾ ਕਿ ਹਾਲੇ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਹੋਰ ਵੀ ਬਾਹਲੇ ਬਹਾਨੇ ਆ ਜਿਹੜੇ ਕਰਨ ਲੱਗ ਗਏ। ਇਸ ਪੂਰੇ ਮਾਮਲੇ ਨੂੰ ਜਾਂ ਪੁਲਿਸ ਵਾਲਿਆਂ ਦੇ ਵਰਤਾਰੇ ਨੂੰ ਦੇਖਦੇ ਹੋਏ ਸਥਾਨਕ ਲੋਕ ਆ ਜਿਹੜੇ ਭੜਕ ਜਾਂਦੇ ਨੇ ਤੇ ਉਹ ਧਰਨਾ ਪ੍ਰਦਰਸ਼ਨ ਉੱਥੇ ਮੀਂਹ ਦੇ ਵਿੱਚ ਹੀ ਥਾਣੇ ਮੂਹਰੇ ਸ਼ੁਰੂ ਕਰ ਦਿੰਦੇ ਨੇ। ਇਹ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ ਉਹ ਪਿੰਡ ਵਾਲਿਆਂ ਦੇ ਅੱਗੇ ਝੁਕਦੇ ਹੋਏ ਰਾਤ ਨੂੰ 10 ਵਜੇ ਦੇ ਕਰੀਬ ਲੜਕੀ ਦੀ FIR ਦਰਜ ਕਰ ਲੈਂਦੇ ਆ। FIR number 250/2012 ਹੈ ਜਿਹੜੀ ਉਹ FIR ਦਰਜ ਕਰ ਲਈ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਇਸ ਗੁੰਮਸ਼ੁਦਗੀ ਨੂੰ ਹੈ ਨਾ ਜਿਹੜੀ ਪੁਲਿਸ ਹੈ ਉਹ ਪੂਰੀ ਇਮਾਨਦਾਰੀ ਨਾਲ ਉਹ ਤੇ ਕੰਮ ਨਹੀਂ ਕਰਦੀ ਹੈਗੀ ਜੀ, ਨਾ ਹੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਂਦੀ ਹੈ। ਉਸ ਰਾਤ ਲੜਕੀ ਦੇ ਮਾਤਾ ਪਿਤਾ ਤੇ ਰਿਸ਼ਤੇਦਾਰ ਤੇ ਪਿੰਡ ਦੇ ਲੋਕ ਲੜਕੀ ਨੂੰ ਲੱਭਣ ਦੇ ਲਈ ਆਪਦਾ ਪੂਰਾ ਜ਼ੋਰ ਲਾ ਦਿੰਦੇ ਆ, ਪਰ ਲੜਕੀ ਦੇ ਨਾ ਮਿਲਣ ਕਾਰਨ ਥੱਕ ਹਾਰ ਕੇ ਪਿੰਡ ਵਾਲੇ ਤੇ ਉਹਦੇ ਮਾਤਾ ਪਿਤਾ ਆਪਦੇ ਘਰੇ ਚਲੇ ਜਾਂਦੇ ਆ। ਜਿਵੇਂ ਹੀ ਅਗਲਾ ਦਿਨ ਨਿਕਲਦਾ ਹੈ, ਸਵੇਰੇ 8 ਵਜੇ ਦੇ ਲਗਭਗ ਪਿੰਡ ਦੇ ਲੋਕ ਜਿਹੜੇ ਹੋਰ ਵੱਡੀ ਗਿਣਤੀ 'ਚ ਤਕਰੀਬਨ 500-600 ਬੰਦਾ ਇਕੱਠਾ ਹੋ ਜਾਂਦਾ, ਉਹ ਲੜਕੀ ਦੀ ਭਾਲ ਦੁਬਾਰਾ ਸ਼ੁਰੂ ਕਰਦੇ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ